ਸੁਪਰੀਮ ਕੋਰਟ ਨੇ ਤੇ ਹਾਈ ਕੋਰਟ ਨੇ ਇਹ ਫੈਸਲਾ ਸੁਣਾਇਆ, ਅਸੀਂ ਉਸੇ ਫੈਸਲੇ ਦਾ ਬਹੁਤ ਸਵਾਗਤ ਕਰ ਰਹੀਆਂ ਨੇ। ਸਾਡੀਆਂ ਦੋਨੇ ਫੋਰਮਾਂ ਬਹੁਤ ਇਸ ਫੈਸਲੇ ਦਾ ਬਹੁਤ ਸਵਾਗਤ ਕਰ ਰਹੀਆਂ ਨੇ। ਜੇ ਸਾਨੂੰ ਰਸਤੇ ਸਾਫ਼ ਕਰਨਗੇ, ਬਿਲਕੁਲ ਜੀ ਅਸੀਂ ਦਿੱਲੀ ਜਾਵਾਂਗੇ। ਕੀ ਸਰਕਾਰ ਸੁੱਤੀ ਪਈ ਤੀ? ਅੱਜ ਕੱਲ੍ਹ ਨੂੰ 6 ਮਹੀਨੇ ਪੂਰੇ ਹੋਣ ਜਾ ਰਹੇ ਨੇ, ਕੀ ਸਰਕਾਰ ਸੁੱਤੀ ਪਈ ਤੀ? ਦਿੱਲੀ ਅਸੀਂ ਘੁੰਮਣ ਨਹੀਂ ਜਾ ਰਹੇ। ਸਾਨੂੰ ਤਾਂ ਜੇ ਮੰਗਾਂ ਨੇ ਜਿਹੜੀਆਂ ਸਾਡੀਆਂ ਇੱਥੇ ਪੂਰੀਆਂ ਕੀਤੀਆਂ ਜਾਣ। ਜੇ ਸਾਨੂੰ ਬਿਨਾਂ ਟਰਾਲੀਆਂ ਤੋਂ ਉੱਥੇ ਜਾਣ ਨੂੰ ਕਿਹਾ ਜਾਊਗਾ, ਅਸੀਂ ਬਿਲਕੁਲ ਨਹੀਂ ਜਾਵਾਂਗੇ, ਟਰਾਲੀਆਂ ਲੈ ਕੇ ਜਾਵਾਂਗੇ। ਕਿ ਜੇ ਕੱਲੇ ਕੱਲੇ ਕਿਸਾਨ ਨੂੰ ਸ਼ਹੀਦੀ ਦੇਣੀ ਪੈਗੀ ਤਾਂ ਉਹ ਕਿਸਾਨ ਫੇਰ ਵੀ ਪਿੱਛੇ ਨਹੀਂ ਹਟਣਗੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਕਿਸਾਨ ਯੂਨੀਅਨਾਂ ਖਨੌਰੀ ਬਾਰਡਰ ਤੇ ਡਟੀਆਂ ਹੋਈਆਂ ਨੇ, ਸ਼ੰਭੂ ਬਾਰਡਰ ਤੇ ਡਟੀਆਂ ਹੋਈਆਂ ਨੇ, ਯਾਨੀ ਕਿ 13 ਫਰਵਰੀ ਤੋਂ ਲਗਾਤਾਰ ਪ੍ਰਦਰਸ਼ਨ ਚੱਲ ਰਿਹਾ। ਉਸ ਤੋਂ ਬਾਅਦ ਚੋਣ ਜਾਬਤਾ ਲੱਗਿਆ, ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, ਦੁਬਾਰਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਣੇ ਅਤੇ ਲਗਾਤਾਰ ਜਿਹੜੇ ਕਿਸਾਨ ਨੇ ਆਪਣੀਆਂ ਮੰਗਾਂ ਲਈ ਉਹ ਸ਼ੰਭੂ ਬਾਰਡਰ ਤੇ ਡਟੇ ਹੋਏ ਨੇ, ਖਨੌਰੀ ਬਾਰਡਰ ਤੇ ਡਟੇ ਹੋਏ ਨੇ। ਖਨੌਰੀ ਬਾਰਡਰ ਤੇ ਸ਼ੁਭਕਰਨ ਸਿੰਘ ਦੀ ਮੌਤ ਹੋਈ, ਉਸ ਨੂੰ ਪੰਜਾਬ ਸਰਕਾਰ ਨੇ 1 ਕਰੋੜ ਰੁਪਏ ਦੀ ਰਾਸ਼ੀ ਵੀ ਦਿੱਤੀ ਆ ਅਤੇ ਉਸ ਦੀ ਭੈਣ ਨੂੰ ਪੰਜਾਬ ਪੁਲਿਸ 'ਚ ਨੌਕਰੀ ਵੀ ਦਿੱਤੀ ਗਈ ਆ। ਸੋ ਲਗਾਤਾਰ ਜਿਹੜੇ ਕਿਸਾਨ ਨੇ ਉਹ ਡਟੇ ਹੋਏ ਨੇ। ਉਸ ਤੋਂ ਬਾਅਦ ਹਾਈ ਕੋਰਟ ਨੇ ਕਿਸਾਨਾਂ ਦੇ ਹੱਕ 'ਚ ਵੱਡਾ ਫੈਸਲਾ ਕੀਤਾ। ਉਹ ਫੈਸਲਾ ਕੀ ਸੀ ਕਿ ਹਰਿਆਣਾ ਸਰਕਾਰ ਨੂੰ ਫਟਕਾਰ ਲਾਈ ਆ ਕਿ ਤੁਸੀਂ ਰਸਤੇ ਕਿਉਂ ਰੋਕੇ ਨੇ, ਤੁਸੀਂ ਰਸਤੇ ਖੋਲ੍ਹੋ। ਅਤੇ ਉਸ ਤੋਂ ਬਾਅਦ ਸੁਪਰੀਮ ਕੋਰਟ ਦਾ ਅੱਜ ਫੈਸਲਾ ਆਇਆ ਕਿਸਾਨਾਂ ਦੇ ਹੱਕ 'ਚ। ਉਹ ਸੁਪਰੀਮ ਕੋਰਟ ਨੇ ਵੀ ਹਰਿਆਣਾ ਸਰਕਾਰ ਨੂੰ ਕਿਹਾ ਕਿ ਹਰਿਆਣਾ ਸਰਕਾਰ ਕਿਉਂ ਰਸਤੇ ਰੋਕੀ ਬੈਠੀ ਆ ਦਿੱਲੀ ਜਾਣ ਵਾਲੇ, ਕਿ ਉਹ ਰਸਤਿਆਂ ਨੂੰ ਸਾਫ਼ ਕੀਤਾ ਜਾਵੇ, ਜਾਣੀ ਕਿ ਰਸਤੇ ਖੋਲ੍ਹੇ ਜਾਣ। ਹੁਣ ਕੀ ਪਲੈਨਿੰਗ ਹੋਵੇਗੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀ, ਕੀ ਪਲੈਨਿੰਗ ਹੋਵੇਗੀ? ਸਰਬਣ ਸਿੰਘ ਪੰਧੇਰ ਨੇ ਮਜ਼ਦੂਰ ਕਿਸਾਨ ਜਥੇਬੰਦੀ ਆ, ਉਸ ਦੇ ਪ੍ਰਧਾਨ ਨੇ। ਸੋ ਲਗਾਤਾਰ ਜਿਹੜੀਆਂ ਜਥੇਬੰਦੀਆਂ ਉੱਥੇ ਮੌਜੂਦ ਨੇ, ਕੀ ਪਲੈਨਿੰਗ ਕਰਨਗੀਆਂ? ਜੇਕਰ ਹੁਣ ਹਰਿਆਣਾ ਸਰਕਾਰ ਰਸਤੇ ਸਾਫ਼ ਕਰਦੀ ਆ, ਕੀ ਕਿਸਾਨ ਅੱਗੇ ਦਿੱਲੀ ਵੱਲ ਕੂਚ ਕਰਨਗੇ? ਕਿਵੇਂ ਦੀ ਪਲੈਨਿੰਗ ਰਹਿਣ ਵਾਲੀ ਆ? ਸੋ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਬਲਾਕ ਪ੍ਰਧਾਨ ਹਰਜੀਤ ਸਿੰਘ ਸਾਡੇ ਨਾਲ ਮੌਜੂਦ ਨੇ। ਹਰਜੀਤ ਜੀ, ਕਿਵੇਂ ਦਾ ਚੱਲ ਰਿਹਾ? ਅੱਜ ਸੁਪਰੀਮ ਕੋਰਟ ਨੇ ਵੀ ਤੁਹਾਡੇ ਹੱਕ 'ਚ ਫੈਸਲਾ ਸੁਣਾਇਆ, ਹੁਣ ਕੀ ਲੱਗਦਾ ਹਰਿਆਣਾ ਸਰਕਾਰ ਨੂੰ ਜਿਹੜੇ ਰਸਤੇ ਨੇ ਉਹ ਸਾਫ਼ ਕਰਨੇ ਪੈਣੇ ਨੇ?
ਬਿਲਕੁਲ ਜੀ ਬਿਲਕੁਲ, ਜਿਵੇਂ ਕਿ ਤੁਸੀਂ ਸੁਣਿਆ ਅੱਜ ਸੁਪਰੀਮ ਕੋਰਟ ਨੇ ਤੇ ਹਾਈ ਕੋਰਟ ਨੇ ਇਹ ਫੈਸਲਾ ਸੁਣਾਇਆ, ਅਸੀਂ ਉਸੇ ਫੈਸਲੇ ਦਾ ਬਹੁਤ ਸਵਾਗਤ ਕਰ ਰਹੀਆਂ ਨੇ। ਸਾਡੀਆਂ ਦੋਨੇ ਫੋਰਮਾਂ ਬਹੁਤ ਇਸ ਫੈਸਲੇ ਦਾ ਬਹੁਤ ਸਵਾਗਤ ਕਰ ਰਹੀਆਂ ਨੇ। ਦੇਖੋ ਜੀ ਅਮਨ ਜੀ, ਪਹਿਲੀ ਗੱਲ ਤਾਂ ਇਹ ਦੱਸਣਾ ਤੁਹਾਨੂੰ ਚਾਹੁੰਦਾ ਹਾਂ ਅਸੀਂ ਕਿ ਅਸੀਂ ਘਰੋਂ ਤੁਰੇ ਹਾਂ। ਜਦੋਂ ਬਈ ਕੋਈ ਦੁਖੀ ਹੁੰਦੇ ਕਿਸਾਨ, ਅੱਜ ਬਹੁਤ ਬੜੀ ਦੁੱਖ ਦੀ ਘੜੀ ਹੈ, ਕਿਉਂਕਿ ਕਈ ਫਸਲਾਂ ਦੇ ਭਾਅ ਜਿਹੜੀਆਂ ਕਿ ਇਹਨਾਂ ਨੇ ਪਹਿਲਾਂ ਮੰਗਾਂ ਮੰਨੀਆਂ ਤੀਆਂ, ਕਈਆਂ ਨੂੰ ਇਹ ਗਲਤ ਫਹਿਮੀ ਹੈ ਕਿ ਉਹ ਨਵੀਆਂ ਮੰਗਾਂ ਲੈ ਕੇ ਜਾ ਰਹੇ ਨੇ। ਬਿਲਕੁਲ ਨਹੀਂ, ਅਸੀਂ ਉਹੀ ਮੰਗਾਂ ਲੈ ਕੇ ਜਾ ਰਹੇ ਹਾਂ ਜਿਹੜੀਆਂ ਕਿ ਪਹਿਲਾਂ ਇਹਨਾਂ ਨੇ ਮੰਨੀਆਂ ਤੀਆਂ, ਜਦੋਂ ਕਿ ਕਾਨੂੰਨ ਵਾਪਸ ਲੈਤੇ ਨੇ। ਅਸੀਂ ਉਹੀ ਮੰਗਾਂ ਮਨਵਾਉਣ ਵਾਸਤੇ ਦਿੱਲੀ ਨੂੰ ਚੱਲੇ ਤੇ ਇਹਨਾਂ ਨੂੰ ਇਹਨਾਂ ਨੂੰ ਇੱਕ ਉੱਥੇ ਗਲਤ ਫਹਿਮੀ ਹੋ ਗਈ, ਜਿਵੇਂ ਮਰਜ਼ੀ ਲੈ ਲਓ, ਸਰਕਾਰ ਦੀ ਮਿਲੀ ਭੁਗਤ ਤੀ। ਜਿਵੇਂ ਕਿ ਹਰਿਆਣਾ ਸਰਕਾਰ ਦਾ ਇੱਕ ਨਾਂ ਲਾਇਆ ਜਾਂਦਾ, ਮੋਦੀ ਨਹੀਂ ਚਾਹੁੰਦਾ ਸੀ ਕਿ ਦਿੱਲੀ ਵਿੱਚ ਇਹ ਪਹੁੰਚਣ, ਸਾਨੂੰ ਬਾਰਡਰਾਂ ਤੇ ਰੋਕਿਆ ਗਿਆ। ਅਸੀਂ ਤਾਂ ਦਿੱਲੀ ਨੂੰ ਜਾਣ ਵਾਸਤੇ ਹੀ ਇੱਥੇ ਅੱਜ ਬਾਰਡਰ ਤੇ ਰੋਕਿਆ ਗਿਆ। ਜੇ ਸਾਨੂੰ ਰਸਤੇ ਸਾਫ਼ ਕਰਨਗੇ, ਬਿਲਕੁਲ ਜੀ ਅਸੀਂ ਦਿੱਲੀ ਜਾਵਾਂਗੇ।
ਬਿਲਕੁਲ, ਜਿਹੜਾ ਕਿਸਾਨਾਂ ਤੇ ਇਲਜ਼ਾਮ ਲੱਗ ਰਹੇ ਸੀ, ਕਿਸਾਨਾਂ ਨੂੰ ਕਿਹਾ ਜਾਂਦਾ ਸੀ, ਕਈ ਲੋਕ ਤਾਂ ਇਹ ਕਹਿੰਦੇ ਸੀ ਵੀ ਕਿਸਾਨ ਗਲਤ ਕਰਦੇ ਨੇ ਜੀ, ਅਸੀਂ ਦਿੱਲੀ ਜਾਣਾ, ਅੰਬਾਲੇ ਜਾਣਾ, ਸਾਨੂੰ ਬਹੁਤ ਦਿੱਕਤਾਂ ਨੇ, ਦੂਰ ਰਸਤਾ ਪੈਂਦਾ, ਜਾਣੀ ਕਿ ਇਹ 'ਚ ਕਿਸਾਨਾਂ ਨੂੰ ਤਾਂ ਰੋਕਿਆ ਗਿਆ, ਇਹਦਾ ਮਤਲਬ ਉੱਥੇ।
ਬਿਲਕੁਲ ਜੀ ਬਿਲਕੁਲ। ਦੇਖੋ, ਬੜੀ ਇੰਨੀ 47 47 ਡਿਗਰੀ ਦੇ ਟੈਂਪਰੇਚਰ ਵਿੱਚ ਅੱਜ ਕਿਸਾਨ ਬੈਠੇ ਨੇ। ਸਾਡੀ ਸ਼ੁਭਕਰਨ ਦੀ ਮੌਤ ਹੋਈ ਆ ਉਸੇ ਬਾਰਡਰ ਨੂੰ ਲੈ ਕੇ। ਬੜੀ ਸ਼ਰਮਨਾਕ ਗੱਲ ਹੈ। ਇੱਕ ਆਜ਼ਾਦ ਭਾਰਤ ਹੋਣ ਦੇ ਨਾਤੇ ਅਸੀਂ ਉੱਥੇ ਬਾਰਡਰ ਨੂੰ, ਦਿੱਲੀ ਨੂੰ ਜਾਣ ਵਾਸਤੇ ਉਸ ਬਾਰਡਰ ਤੇ ਸਾਡਾ ਸ਼ੁਭਕਰਨ ਮਾਰਿਆ ਗਿਆ, ਜਿਹੜਾ ਕਿ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਸਾਨੂੰ। ਜਦ ਕਿ ਅੱਜ ਆਪਣੇ ਉੱਥੇ ਬਾਰਡਰ ਨੂੰ ਖੋਲ੍ਹਣ ਦੀ ਗੱਲ ਕੀਤੀ ਜਾਂਦੀ ਹੈ, ਬਾਰਡਰ ਲਾਇਆ ਕਿਹਨੇ ਹੈ? ਸਰਕਾਰ ਨੇ ਲਾਇਆ। ਅੱਜ ਫੇਰ ਦੁਬਾਰਾ ਮੋਦੀ ਦੀ ਸਰਕਾਰ ਆਈ ਹੈ। ਕੀ ਚਾਹੁੰਦੇ ਨੇ ਉਹ? ਕੀ ਚਾਹੁੰਦੇ ਨੇ ਕਿ ਜੇ ਸਾਡੇ ਨਾਲ ਜਿਹੜੀਆਂ ਉਹ ਲੂੰਬੜ ਚਾਲਾਂ ਚੱਲ ਰਹੇ ਨੇ ਵੀ ਆ ਜਾਓ, ਕੀ ਸਰਕਾਰ ਸੁੱਤੀ ਪਈ ਤੀ? ਅੱਜ ਕੱਲ੍ਹ ਨੂੰ 6 ਮਹੀਨੇ ਪੂਰੇ ਹੋਣ ਜਾ ਰਹੇ ਨੇ, ਕੀ ਸਰਕਾਰ ਸੁੱਤੀ ਪਈ ਤੀ? ਜਿਹੜੀਆਂ ਮੰਗਾਂ ਨੇ, ਅਸੀਂ ਉੱਥੇ ਦਿੱਲੀ ਜਾਣ ਕਰਨਾ ਕੀ ਹੈ ਦਿੱਲੀ? ਅਸੀਂ ਕੋਈ ਸਾਨੂੰ ਚਾਅ ਨਹੀਂ ਹੈਗਾ, ਦਿੱਲੀ ਅਸੀਂ ਘੁੰਮਣ ਨਹੀਂ ਜਾ ਰਹੇ। ਸਾਨੂੰ ਤਾਂ ਜੇ ਮੰਗਾਂ ਨੇ ਜਿਹੜੀਆਂ ਸਾਡੀਆਂ ਇੱਥੇ ਪੂਰੀਆਂ ਕੀਤੀਆਂ ਜਾਣ, ਅਸੀਂ ਤਾਂ ਦਿੱਲੀ ਜਾਂਦੇ ਹੀ ਨਹੀਂ। ਫਿਰ ਜੇ ਅਗਰ ਸਾਡੀਆਂ ਜੇ ਨਾ ਮੰਗਾਂ ਪੂਰੀਆਂ ਕਰੀਆਂ ਤਾਂ ਅਸੀਂ ਦਿੱਲੀ ਜਾਵਾਂਗੇ ਜੀ।
ਬਿਲਕੁਲ। ਹਰਜੀਤ ਜੀ, ਕੀ ਲੱਗਦਾ ਤੁਹਾਨੂੰ, ਜਦੋਂ ਦੇ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਫੇਰ ਦੁਬਾਰਾ ਤੋਂ ਪ੍ਰਧਾਨ ਮੰਤਰੀ ਬਣੇ ਨੇ, ਉਸ ਤੋਂ ਬਾਅਦ ਤੁਹਾਡੀ ਕੋਈ ਗੱਲਬਾਤ, ਵਾਰਤਾਲਾਪ, ਮੀਟਿੰਗ ਹਾਈ ਕਮਾਂਡ ਦੀ ਉੱਥੇ ਹੋਈ, ਉਹਨਾਂ ਨਾਲ ਕੋਈ ਚੱਲੀ ਗੱਲਬਾਤ ਜਾਂ ਨਹੀਂ?
ਦੇਖੋ ਜੀ, ਸਰਕਾਰ ਸਾਡੀ ਬਹੁਤ ਵੱਡੀ ਪ੍ਰਾਪਤੀ ਹੈ। ਅਸੀਂ ਧਰਨਾ ਲਾ ਕੇ ਬੈਠੇ ਤੇ ਅਸੀਂ ਲੋਕਾਂ ਨੂੰ, ਕਿਸਾਨਾਂ ਨੂੰ ਜਿੰਨਾ ਵੀ ਸਾਨੂੰ ਕਿਹਾ ਹੋ ਸਕਿਆ, ਅਸੀਂ ਲੋਕ ਕਿਸਾਨ ਵੀਰਾਂ ਨੂੰ ਜਾਗਰੂਕ ਕਰਿਆ। ਉਸੇ ਕਰਕੇ ਜਿਹੜਾ ਕਹਿੰਦਾ ਸੀ ਮੋਦੀ ਅਬ ਕੀ ਬਾਰ 400 ਤੇ ਪਾਰ, ਉਹ 247 ਤੇ 240 ਤੇ ਸਿਮਟ ਕੇ ਰਹਿ ਗਿਆ। ਜੇ ਇਸੇ ਤਰ੍ਹਾਂ ਇਹਦੀਆਂ ਲੂੰਬੜ ਚਾਲਾਂ ਚੱਲਦੀਆਂ ਰਹੀਆਂ, ਅਸੀਂ ਵਾਅਦਾ ਕਰਦੇ ਹਾਂ ਇਹਦੀ ਸਰਕਾਰ ਕੋਈ ਸਾਲ 6 ਮਹੀਨੇ ਨਹੀਂ ਚੱਲ ਸਕਦੀ, ਇਹਦੀ ਸਰਕਾਰ ਡੇਗ ਕੇ ਡੇਗ ਕੇ ਹਟਾਂਗੇ।
ਠੀਕ ਹੈ। ਹੁਣ ਸੁਪਰੀਮ ਕੋਰਟ ਦੇ ਹੁਕਮ ਆਏ ਨੇ ਕਿ ਰਸਤੇ ਖਾਲੀ ਕਰੋ ਜੀ, ਹਰਿਆਣਾ ਸਰਕਾਰ ਨੂੰ ਉਹਨਾਂ ਨੇ ਕਿਹਾ, ਜੇਕਰ ਹਰਿਆਣਾ ਸਰਕਾਰ ਰਸਤੇ ਖਾਲੀ ਕਰਦੀ ਆ ਤਾਂ ਤੁਸੀਂ ਅੱਗੇ ਦਿੱਲੀ ਵੱਲ ਕੂਚ ਕਰੋਗੇ?
ਦੇਖੋ ਜੀ, ਪਹਿਲਾਂ ਤਾਂ ਅਸੀਂ ਸਭ ਤੋਂ ਗੱਲ ਇਹ ਕਹਿ ਸਾਡੀਆਂ, ਅਸੀਂ ਦਿੱਲੀ ਕਰਨ ਕੀ ਜਾ ਰਹੇ ਹਾਂ? ਜੇ ਸਾਡੀਆਂ ਮੰਗਾਂ ਇੱਥੇ ਹੀ ਮੰਨੀਆਂ ਜਾਣ, ਅਸੀਂ ਸਰਕਾਰ ਦੇ ਬਹੁਤ ਧੰਨਵਾਦ ਕਰਾਂਗੇ। ਤੇ ਜਿਹੜੇ ਉਹ ਰਸਤਾ ਖੋਲ੍ਹਣ ਦੀ ਗੱਲ ਸੁਪਰੀਮ ਕੋਰਟ ਨੇ ਕੀਤੀ ਹੈ, ਉਸ ਫੈਸਲੇ ਦਾ ਸਵਾਗਤ ਕਰਦੇ ਹਾਂ। ਸਾਡੀ ਮਜਬੂਰੀ ਹੈ, ਜੇ ਸਾਡੀਆਂ ਮੰਗਾਂ ਨਾ ਮੰਨੀਆਂ ਜਾ ਰਹੀਆਂ, ਅਸੀਂ ਪਿੱਛੇ ਹਟਣ ਵਾਲੇ ਤਾਂ ਹੈ ਹੀ ਨਹੀਂ। ਅਸੀਂ ਬਿਲਕੁਲ ਦਿੱਲੀ ਜਾਵਾਂਗੇ, ਸਾਨੂੰ ਰਾਮਲੀਲਾ ਮੈਦਾਨ ਵਿੱਚ ਜਾਵਾਂਗੇ। ਤੇ ਇੱਕ ਤਲਵਾਰ ਸੁਪਰੀਮ ਕੋਰਟ ਨੇ ਇੱਕ ਹੋਰ ਲਟਕਾ ਦਿੱਤੀ, ਜਿਹੜੇ ਕਿ ਅਸੀਂ ਇਹਨਾਂ ਦੇ ਚਾਲਾਂ ਨੂੰ ਸਮਝਦੇ ਹਾਂ। ਉਹਨਾਂ ਨੇ ਇੱਕ ਗੱਲ ਕਹੀ ਹੈ, ਤੁਸੀਂ ਵੀ ਸ਼ਾਇਦ ਸੁਣਿਆ ਹੋਊਗਾ ਕਿ ਰਸਤੇ ਹਟਾਏ ਜਾਣ, ਇਹ ਬਾਰਡਰ ਖੋਲ੍ਹੇ ਜਾਣ, ਕਾਨੂੰਨ ਵਿਵਸਥਾ ਨੂੰ ਬਣਾਈ ਰੱਖਣ। ਇਹਦੇ ਪਿੱਛੇ ਅਸੀਂ ਭਲੀ ਪ੍ਰਕਾਰ ਪਤਾ ਸਮਝਦੇ ਹਾਂ। ਸਾਨੂੰ ਇਹ ਗੱਲ ਕਹੀ ਜਾਊਗੀ, ਅਸੀਂ ਜਿਹੜੀ ਸਰਕਾਰ ਨੇ ਮਨ ਦੇ ਵਿੱਚ ਉਹ ਸਾਡੇ ਗੱਲ ਪਹਿਲਾਂ ਵਿੱਚ ਹੈ ਵੀ ਬਿਨਾਂ ਟਰਾਲੀਆਂ ਤੋਂ ਜਾਵੋ। ਜੇ ਸਾਨੂੰ ਬਿਨਾਂ ਟਰਾਲੀਆਂ ਤੋਂ ਉੱਥੇ ਜਾਣ ਨੂੰ ਕਿਹਾ ਜਾਊਗਾ, ਅਸੀਂ ਬਿਲਕੁਲ ਨਹੀਂ ਜਾਵਾਂਗੇ, ਟਰਾਲੀਆਂ ਲੈ ਕੇ ਜਾਵਾਂਗੇ, ਆਪਣੇ ਸਾਧਨਾਂ ਤੋਂ ਨਾਲ ਜਾਵਾਂਗੇ। ਪਹਿਲਾਂ ਤਾਂ ਇਹ ਮੈਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ, ਜੇ ਅਗਰ ਸਾਨੂੰ ਕਹੂਗਾ ਵੀ ਬਿਨਾਂ ਟਰਾਲੀਆਂ ਤੋਂ ਤੁਸੀਂ ਉੱਥੇ ਜਾਵੋ, ਅਸੀਂ ਬਿਲਕੁਲ ਨਹੀਂ ਜਾਵਾਂਗੇ, ਫੇਰ ਅਸੀਂ ਇੱਥੇ ਬੈਠਾਂਗੇ, ਨਹੀਂ ਅਸੀਂ ਟਰਾਲੀਆਂ ਸਮੇਤ ਦਿੱਲੀ ਨੂੰ ਜਾਵਾਂਗੇ ਜੇ ਸਾਡੀਆਂ ਮੰਗਾਂ ਨਾ ਪੂਰੀਆਂ ਕਰੀਆਂ।
ਟਰਾਲੀਆਂ ਦਾ ਕਾਰਨ ਕੀ? ਤੁਸੀਂ ਵੈਸੇ ਵੀ ਪ੍ਰੋਟੈਸਟ ਕਰ ਸਕਦੇ ਹੋ, ਪ੍ਰਦਰਸ਼ਨ ਕਰ ਸਕਦੇ ਹੋ, ਟਰਾਲੀਆਂ ਦਾ ਕੀ ਕਾਰਨ ਆ?
ਦੇਖੋ ਜੀ, ਜਦੋਂ ਲੈ ਤੁਹਾਨੂੰ ਪਤਾ ਹੈ ਇਹ ਜਿਹੜਾ ਧਰਨਾ ਹੈ, ਸਾਨੂੰ ਵੀ ਪਤਾ ਹੈ ਵੀ ਇਹ ਜਿਹੜੀ ਇਹ MSP ਦੀ ਮੰਗ ਹੈ, ਇਹ ਸਰਕਾਰ ਦੇ 6 ਮਹੀਨਿਆਂ ਤੱਕ ਅੱਜ ਜੂਨ ਹੀ ਸਰਕੀ ਜਿਹੜਾ ਇਹ ਵਾਅਦਾ ਕਰਕੇ ਮੁੱਕਰੀ ਹੋਈ ਹੈ ਸਾਡੇ ਮੰਗਾਂ। ਇਹ ਸਾਨੂੰ ਭਲੀ ਭਾਂਤ ਪਤਾ ਹੈ ਕਿ ਸਰਕਾਰ ਇੰਨੀ ਛੇਤੀ ਛੇਤੀ ਮੰਨਣ ਵਾਲੀ ਨਹੀਂ। ਰਹਿਣ ਸਹਿਣ ਵਾਸਤੇ ਕੋਈ ਆਸਰਾ ਤਾਂ ਹੋਣਾ ਚਾਹੀਦਾ ਕਿ ਸਾਨੂੰ ਉੱਥੇ ਸਰਕਾਰ ਮਕਾਨ ਬਣਾ ਕੇ ਦੇਊਗੀ ਰਹਿਣ ਵਾਸਤੇ? ਉਹ ਤਾਂ ਰਾਮਲੀਲਾ ਮੈਦਾਨ ਨਹੀਂ ਦੇ ਰਹੀ ਸਾਨੂੰ ਰਹਿਣ ਵਾਸਤੇ। ਸਾਡੇ ਲਵੇ ਹੋਰ ਕੀ ਹੈ? ਪੰਜਾਬ ਦੇ ਕਿਸਾਨਾਂ ਵਾਸਤੇ ਇੱਕ ਸਭ ਤੋਂ ਵੱਡਾ ਸਾਧਨ ਹੈ ਟਰਾਲੀਆਂ ਤੇ ਟਰੈਕਟਰ, ਉਹ ਅਸੀਂ ਹਰਗਿਜ਼ ਲੈ ਕੇ ਜਾਵਾਂਗੇ।
ਨਾਲੇ ਖਾਣ ਪੀਣ ਦਾ ਪ੍ਰਬੰਧ ਉਹਦੇ ਵਿੱਚ ਆਪਦਾ ਰਾਸ਼ਨ ਪਾਣੀ ਰੱਖਣਾ ਤੁਸੀਂ?
ਬਿਲਕੁਲ ਜੀ ਬਿਲਕੁਲ, ਕਿਸਾਨ ਇੰਨੀ ਸਮਰੱਥਾ ਨਹੀਂ ਰੱਖਦੇ ਕਿ ਅਸੀਂ ਉੱਥੇ ਹੋਟਲਾਂ ਵਿੱਚ ਖਾ ਸਕੀਏ। ਬਿਲਕੁਲ ਅਸੀਂ ਆਪ ਦਾ ਆਪ ਪਕਾ ਕੇ ਖਾਂਦੇ ਹਾਂ, ਦੁੱਧ ਅਸੀਂ ਆਪ ਦਾ ਪਿੰਡੋਂ ਲਿਜਾਂਦੇ ਹਾਂ ਕਿ ਸਾਡਾ ਸਾਰਾ ਖਾਣ ਪੀਣ ਦਾ ਸਮਾਨ ਇਹ ਟਰਾਲੀਆਂ ਦੇ ਵਿੱਚ ਹੁੰਦਾ, ਸੌਣ ਦਾ ਪ੍ਰਬੰਧ ਵੀ ਸਾਡਾ ਟਰਾਲੀਆਂ ਦੇ ਵਿੱਚ ਹੁੰਦਾ, ਹਨੇਰੀ ਝੱਖੜ ਤੋਂ ਬਚਣ ਦਾ ਸਾਡਾ ਟਰਾਲੀਆਂ ਵਿੱਚ ਸੰਬੰਧ ਹੁੰਦਾ। ਇਸੇ ਕਰਕੇ ਅਸੀਂ ਟਰਾਲੀਆਂ ਤੋਂ ਬਿਨਾਂ ਬਿਲਕੁਲ ਨਹੀਂ ਜਾਵਾਂਗੇ।
ਬਿਲਕੁਲ, ਹੁਣ 6 ਮਹੀਨੇ ਹੋ ਚੁੱਕੇ ਨੇ, ਹੌਸਲੇ ਪੂਰੇ ਬੁਲੰਦ ਨੇ, ਜਾਣੀ ਕਿ ਵਾਪਸ ਆਉਣ ਦੀ ਤਾਂ ਨਹੀਂ ਕੋਈ ਵੀ ਸਰਕਾਰ ਜੇ ਤੁਹਾਨੂੰ ਕਹਿੰਦੀ ਆ ਵੀ ਕੋਈ ਚੱਕਰ ਨਹੀਂ, ਤੁਹਾਡੇ ਮਸਲੇ ਹੱਲ ਕਰਾਂਗੇ, ਪਰ ਤੁਸੀਂ ਵਾਪਸ ਚਲੇ ਜਾਓ ਘਰਾਂ ਨੂੰ?
ਦੇਖੋ ਜੀ, ਸ਼ੁਭਕਰਨ ਸ਼ਹੀਦ ਹੋ ਚੁੱਕੇ ਆ। ਜਿੰਨੇ ਵੀ ਕਿਸਾਨ ਨੇ ਇੰਨੇ ਰੋਹ ਵਿੱਚ ਨੇ, ਇੰਨੇ ਰੋਸ ਵਿੱਚ ਨੇ ਕਿ ਜੇ ਕੱਲੇ ਕੱਲੇ ਕਿਸਾਨ ਨੂੰ ਸ਼ਹੀਦੀ ਦੇਣੀ ਪੈਗੀ ਤਾਂ ਉਹ ਕਿਸਾਨ ਫੇਰ ਵੀ ਪਿੱਛੇ ਨਹੀਂ ਹਟਣਗੇ। 800 ਪਹਿਲਾਂ ਸਾਡਾ ਕਿਸਾਨ ਸ਼ਹੀਦ ਹੋ ਗਿਆ, ਇੱਕ ਜਿਹੜਾ ਨਿਰਦਈ ਮੌਤ ਗੋਲੀ ਨਾਲ ਮਾਰਿਆ ਗਿਆ, ਇਸ ਦਾ ਜਿਹੜਾ ਹਰਜਾਨਾ ਹੈ ਸਰਕਾਰ ਨੂੰ ਹਰਗਿਜ਼ ਭੁਗਤਣਾ ਪਊਗਾ।
ਠੀਕ ਹੈ, ਬਾਕੀ ਕੀ ਲੱਗਦਾ ਤੁਹਾਨੂੰ, ਜਿਵੇਂ ਸੁਪਰੀਮ ਕੋਰਟ ਨੇ ਵੀ ਕਹੀ ਆ ਕਿ ਕਾਨੂੰਨ ਵਿਵਸਥਾ ਨੂੰ ਵੀ ਪੂਰਾ ਧਿਆਨ 'ਚ ਰੱਖਣਾ, ਹੁਣ ਕਿਸਾਨ ਵੀ ਕਾਨੂੰਨ ਵਿਵਸਥਾ ਨੂੰ ਪੂਰੇ ਧਿਆਨ 'ਚ ਰੱਖਣਗੇ?
ਦੇਖੋ ਜੀ, ਕਿਸਾਨਾਂ ਨੇ ਕਦੇ ਪਹਿਲਾਂ ਵੀ ਦਿੱਲੀ ਮੋਰਚਾ ਚੱਲਿਆ, ਕਦੇ ਵੀ ਅਣਗਹਿਲੀ ਨਹੀਂ ਵਰਤੀ। ਅਸੀਂ ਆਪ ਕਾਨੂੰਨ ਵਿਵਸਥਾ ਨੂੰ ਬਣਾਈ ਦੇ ਵਿੱਚ ਸਾਡੇ ਪ੍ਰਧਾਨ ਬੜੇ ਸਿਆਣੇ ਤੇ ਸੁਲਝੇ ਹੋਏ ਲੀਡਰ ਨੇ, ਦੋਨੇ ਫੋਰਮਾਂ ਦੇ ਪੰਧੇਰ ਸਾਹਿਬ ਨੇ, ਤੇ ਅਸੀਂ ਤਾਂ ਕਦੇ ਜੀ ਕਾਨੂੰਨ ਵਿਵਸਥਾ ਵਿਗਾੜੀ ਓ ਨਹੀਂ। ਹੁਣ ਵੀ ਜਾ ਕੇ ਦੇਖ ਲਓ, ਉੱਥੇ ਕਦੇ ਵੀ ਕੋਈ ਹਰਕਤ ਕਰੀ ਹੋਵੇ। ਕਿਸਾਨ ਯਾਰ ਕਿਉਂ ਕਰੂਗਾ ਕਾਨੂੰਨ ਵਿਵਸਥਾ? ਕਿਸਾਨ ਇੱਕ ਆਜ਼ਾਦ ਭਾਰਤ ਦਾ ਕਿਸਾਨ ਹੈ, ਉਹਨੂੰ ਅੰਦੋਲਨ ਕਰਨ ਦਾ ਹੱਕ ਹੈ। ਇਹ ਜਿਹੜੀਆਂ ਸਰਕਾਰਾਂ ਨੇ, ਅੱਜ BJP ਦੀ ਜਿਹੜੀ ਸਰਕਾਰ ਹੈ, ਉਹ ਜਿਹੜੀ ਉਹਦੇ ਮਨ ਵਿੱਚ ਹੈ, ਉਹਦੇ ਮਨ ਵਿੱਚ ਹੈ ਕਿ ਕਿਸਾਨਾਂ ਨੂੰ ਦੱਬ ਕੇ, ਕੁਚਲ ਕੇ ਇਹਨਾਂ ਤੇ ਰਾਜ ਕਰਿਆ ਜਾਵੇ। ਅਸੀਂ ਇਹ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ।
ਜੇਕਰ ਸਰਕਾਰ ਕਹਿੰਦੀ ਹੈ ਕਿ ਟਰਾਲੀਆਂ ਲੈ ਕੇ ਨਹੀਂ ਜਾਣਾ ਤੁਸੀਂ ਅੱਗੇ, ਤਾਂ ਤੁਸੀਂ ਉੱਥੇ ਹੀ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਡਟੇ ਰਹਿਣਾ?
ਬਿਲਕੁਲ ਜੀ, ਬਿਲਕੁਲ। ਅੱਜ ਸਾਡੀ ਦੋਨਾਂ ਫੋਰਮਾਂ ਦੀ ਮੀਟਿੰਗ ਵੀ ਚੱਲ ਰਹੀ ਹੈ। ਪੰਜਾਬ ਦੀ ਐਮਰਜੈਂਸੀ ਮੀਟਿੰਗ ਸੱਦੀ ਗਈ ਹੈ ਖਨੌਰੀ ਬਾਰਡਰ ਤੇ। ਉਸ ਦਾ ਜਿਹੜਾ ਫੈਸਲਾ ਹੋਊਗਾ, ਉਸੇ ਤਰ੍ਹਾਂ ਅਸੀਂ ਕਰਾਂਗੇ।
ਬਿਲਕੁਲ ਜੀ। ਸੋ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਸੀਨੀਅਰ ਆਗੂ ਨੇ ਹਰਜੀਤ ਸਿੰਘ, ਜਿਨ੍ਹਾਂ ਨੇ ਪੂਰਾ ਸਪਸ਼ਟ ਤੌਰ ਤੇ ਕਿਹਾ ਕਿ ਸਾਡੇ ਧਰਨੇ ਲਗਾਤਾਰ 6 ਮਹੀਨਿਆਂ ਤੋਂ ਚੱਲ ਰਹੇ ਨੇ। ਹੁਣ ਜੇ ਰਸਤੇ ਖਾਲੀ ਹੋਣਗੇ ਤਾਂ ਅਸੀਂ ਟਰਾਲੀਆਂ ਲੈ ਕੇ ਅੱਗੇ ਜਾਵਾਂਗੇ, ਸਾਡੀ ਕੀ ਪਲੈਨਿੰਗ ਹੋਊਗੀ। ਪਰ ਜੇਕਰ ਸਰਕਾਰ ਕਹਿੰਦੀ ਆ ਕਿ ਤੁਸੀਂ ਟਰਾਲੀਆਂ ਨਾ ਲੈ ਕੇ ਆਓ, ਇਹ ਨਹੀਂ ਹੋ ਸਕਦਾ, ਕਿਉਂਕਿ ਟਰਾਲੀਆਂ ਰਾਹੀਂ ਅਸੀਂ ਆਪਣੇ ਘਰ ਦਾ ਕੰਮ ਲੈਂਦੇ ਹਾਂ, ਆਪਣੇ ਰਾਸ਼ਨ ਰੱਖਣ ਦਾ ਕੰਮ ਲੈਂਦੇ ਹਾਂ, ਇੱਥੋਂ ਤੱਕ ਕਹਿ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਹਰਿਆਣਾ ਸਰਕਾਰ ਕਦੋਂ ਰਸਤੇ ਖਾਲੀ ਕਰੇਗੀ ਅਤੇ ਉਸ ਤੋਂ ਬਾਅਦ ਕਿਸਾਨਾਂ ਦੀ ਅਗਲੀ ਪਲੈਨਿੰਗ ਕੀ ਹੋਵੇਗੀ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.